ਅੱਜ ਬਠਿੰਡਾ ਪੁਲਿਸ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਇੱਥੇ ਬ- ਧੋਬੀਆਣਾ ਬਸਤੀ ਦੇ ਵਿੱਚ ਦੋ ਪ੍ਰਾਪਰਟੀਆਂ ਡੈਮੋਲੀਸ਼ਨ ਕਰਨ ਸੰਬੰਧੀ ਸਾਡੇ ਵੱਲੋਂ ਪੁਲਿਸ ਮਦਦ ਦਿੱਤੀ ਗਈ ਹੈ।
ਪਿੱਛੇ ਕਰ ਲਓ, ਥੱਲੇ ਹੋਣਗੇ ਨਹੀਂ ਹੋਣਾ। ਯਾਰ ਪਿੱਛੇ ਰੱਖੋ ਯਾਰ ਫੋਨ
ਆ ਇਸ ਦੇ ਵਿੱਚ ਇਹ ਜਿਹੜਾ ਘਰ ਹੈਗਾ ਜਿੱਥੇ ਪ੍ਰਾਪਰਟੀ ਡੈਮੋਲੀਸ਼ਨ ਦਾ ਹੁਣ ਕੰਮ ਇਸ ਵੇਲੇ ਚੱਲ ਰਿਹਾ, ਇਹ ਨੀਤੂ ਨਾਮ ਦੀ
ਥੋੜਾ, ਮੋਬਾਈਲ ਪਿੱਛੇ ਰੱਖੋ ਵੀਰੇ, ਅੱਗੇ ਆਈ ਜਾਂਦੇ।
ਉਹ ਹੁਣ ਮੈਂ ਕੀ ਕਰਾਂ ਤੇ ਪਿੱਛੇ ਘੁੰਮੀ ਜਾਣਾ।
ਲੇਡੀ ਹੈ, ਇਹਦੇ ਹਸਬੰਡ ਬਲਵੀਰ ਸਿੰਘ ਹੈਗੇ ਆ ਤੇ ਇਹਦਾ ਜਿਹੜਾ ਲੜਕਾ ਹੈਗਾ
ਪਿੱਛੇ ਰੱਖ ਤੇਰੇ ਵਾਲੇ ਗਈ ਨਾ ਅੱਗੇ ਤਾਂ।
ਮੇਰਾ ਤਾਂ ਪਿੱਛੇ ਹੀ ਹੈ, ਹੁਣ ਮੈਂ ਥੱਲੇ ਕਰਤਾ ਜਮਾਂ ਲੁਕੋਦਾ।
ਰਾਹੁਲ ਏਲੀਅਸ ਜਗਸੀਰ ਸਿੰਘ। ਇਹ ਜਿਹੜੇ ਨੀਤੂ ਹੈਗੀ, ਇਹਦੇ ਉੱਪਰ ਇੱਕ ਮੁਕੱਦਮਾ ਐਨਡੀਪੀਐਸ ਦਾ ਦਰਜ ਹੈ। ਜਿਹੜਾ ਰਾਹੁਲ ਹੈ ਤੇ ਲੜਕਾ, ਉਹਦੇ ਉੱਪਰ ਚਾਰ ਐਨਡੀਪੀਐਸ ਦੇ ਮੁਕੱਦਮੇ ਦਰਜ ਨੇ। ਟੋਟਲ ਇਹਨਾਂ ਦੇ ਪਰਿਵਾਰ ਦੇ ਉੱਪਰ ਪੰਜ ਐਨਡੀਪੀਐਸ ਦੇ ਮੁਕੱਦਮੇ ਦਰਜ ਨੇ। ਕਾਫੀ ਲੰਬੇ ਸਮੇਂ ਤੋਂ ਜਿਹੜਾ ਹੈਗਾ ਇਹਨਾਂ ਦੇ ਖਿਲਾਫ ਜਿਹੜੇ ਨਸ਼ੇ ਦੀ ਸ਼ਿਕਾਇਤਾਂ ਆ ਰਹੀਆਂ ਸੀਗੀਆਂ। ਇਸ ਤੋਂ ਇਲਾਵਾ ਜਿਹੜੀ ਦੂਸਰਾ ਪ੍ਰਾਪਰਟੀ ਹੈਗੀ ਹੈ, ਉਹ ਰੈਂਬੋ ਨਾਮ ਦਾ ਵਿਅਕਤੀ ਹੈ, ਜਿਸ ਦੇ ਪਹਿਲਾਂ ਵੀ ਇੱਕ ਘਰ ਬਣਾਇਆ ਹੋਇਆ ਸੀਗਾ, ਉਹਨੂੰ ਡੈਮੋਲਿਸ਼ ਕੀਤਾ ਗਿਆ ਸੀਗਾ। ਇਸ ਤੋਂ ਇਲਾਵਾ ਅੱਜ ਉਹਦਾ ਇੱਕ ਹੋਰ ਘਰ ਆਇਡੈਂਟੀਫਾਈ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ ਤੇ ਸਿਵਲ ਡਿਪਾਰਟਮੈਂਟ ਵੱਲੋਂ ਸਾਰੀ ਫਾਰਮੈਲਿਟੀਜ਼ ਕੰਪਲੀਟ ਕਰਨ ਤੋਂ ਬਾਅਦ ਅੱਜ ਉਹਦੀ ਦੂਸਰੀ ਪ੍ਰਾਪਰਟੀ ਵੀ ਜਿਹੜੀ ਹੈਗੀ ਡੈਮੋਲਿਸ਼ ਕੀਤੀ ਜਾਣੀ ਹੈ। ਜਿਹੜਾ ਰੈਂਬੋ ਹੈ, ਇਹਦੇ ਉੱਪਰ ਕੁੱਲ ਗਿਆਰਾਂ ਮੁਕੱਦਮੇ ਦਰਜ ਨੇ, ਜਿਸ ਦੇ ਵਿੱਚੋਂ ਚਾਰ ਐਨਡੀਪੀਐਸ ਦੇ ਮੁਕੱਦਮੇ ਨੇ, ਇੱਕ ਉਹਦੇ ਉੱਪਰ ਐਕਸਾਈਜ਼ ਦੀ ਤਸਕਰੀ ਦਾ ਮੁਕੱਦਮਾ ਦਰਜ ਹੈ ਤੇ ਛੇ ਮੁਕੱਦਮੇ ਉਹਦੇ ਉੱਪਰ ਜਿਹੜੀ ਲੜਾਈ ਝਗੜੇ ਦੇ, ਜਿਹਦੇ ਵਿੱਚੋਂ ਤਿੰਨ ਸੌ ਦੋ, ਤਿੰਨ ਸੌ ਸੱਤ ਮੁਕੱਦਮਾ ਮੁਕੱਦਮੇ ਵੀ ਦਰਜ ਹੈਗੇ ਆ। ਤੇ ਹੁਣ ਇਸ ਟਾਈਮ ਜਿਹੜਾ ਹੈਗਾ ਉਹ ਭਗੌੜਾ ਭੱਜਿਆ ਹੋਇਆ ਤੇ ਸਾਡੀ ਜਿਹੜੀ ਟੀਮਾਂ ਹੈਗੀਆਂ ਲੱਗੀਆਂ ਹੋਈਆਂ ਨੇ ਉਹਨੂੰ ਅਰੈਸਟ ਕਰਨ ਵਾਸਤੇ। ਤੇ ਉਹਦੇ ਵਿੱਚ ਇੱਕ ਪ੍ਰਾਪਰਟੀ ਉਹਦੀ ਪਹਿਲਾਂ ਘਰ ਜਿਹੜਾ ਸੀਗਾ ਉਹ ਡੈਮੋਲਿਸ਼ ਕੀਤਾ ਗਿਆ ਸੀਗਾ, ਸੈਕੰਡ ਜਿਹੜਾ ਘਰ ਉਹਦਾ ਅੱਜ ਡੈਮੋਲੀਸ਼ਨ ਕੀਤਾ ਜਾ ਰਿਹਾ। ਤੇ ਇਹ ਜਿਹੜੀ ਪ੍ਰਾਪਰਟੀ ਹੈਗੀ ਇਹ ਨੀਤੂ ਨਾਮ ਦੀ ਲੇਡੀ ਦੀ ਹੈ।
ਟੀਮ ਟੀਮ ਕਿਹੜੀ ਕਿਹੜੀਆਂ ਲੱਗੀਆਂ ਇਹਦੇ ਵਿੱਚ ਜਿਹੜਾ ਤੁਸੀਂ?
ਇਸ ਦੇ ਵਿੱਚ ਸਾਡੇ ਨਾਲ ਡੀਐਸਪੀ ਪੀਬੀਆਈ ਐਨਡੀਪੀਐਸ ਤੇ ਨਾਲ ਐਸਐਚਓ ਸਿਵਲ ਲਾਈਨ ਦੀ ਫੋਰਸ ਹੈ, ਸਾਡੇ ਨਾਲ ਏਆਰਪੀਸ ਦੀ ਟੀਮ ਨੇ।
ਥੋੜਾ ਪਿੱਛੇ ਕਰ ਲਾ, ਥੋੜਾ ਥੋੜਾ ਪਿੱਛੇ ਕਰ ਲਾ।
ਇਸ ਤੋਂ ਇਲਾਵਾ ਲੇਡੀਜ਼ ਫੋਰਸ ਦੀ ਸਾਡੀ ਟੀਮ ਸਾਡੇ ਵੱਲੋਂ ਲਗਾਈਆਂ ਗਈਆਂ ਨੇ, ਡਿਊਟੀ ਦੇ ਉੱਪਰ ਡਿਪਲੋਏ ਕੀਤੀਆਂ ਗਈਆਂ ਨੇ। ਤੇ ਜਿੱਦਾਂ ਪਹਿਲਾਂ ਵੀ ਮੈਂ ਤੁਹਾਨੂੰ ਦੱਸਿਆ ਵੀ ਪਹਿਲਾਂ ਵੀ ਇੱਥੇ ਇਸੇ ਬਸਤੀ ਦੇ ਵਿੱਚ ਛੇ ਜਿਹੜੀ ਪ੍ਰਾਪਰਟੀਆਂ ਪਹਿਲਾਂ ਡੈਮੋਲੀਸ਼ਨ ਕੀਤੀਆਂ ਜਾ ਚੁੱਕੀਆਂ ਨੇ, ਕਿਉਂਕਿ ਹੌਟਸਪੌਟ ਦੇ ਹੋਣ ਦੇ ਕਾਰਨ ਇੱਥੇ ਜਿਹੜੀ ਸਾਨੂੰ ਕਾਫੀ ਨਸ਼ੇ ਦੀ ਜਿਹੜੀ ਸ਼ਿਕਾਇਤ ਮਿਲ ਰਹੀ ਸੀਗੀ ਤੇ ਉਸ ਦੇ ਨਾਲ ਨਾਲ ਜਿਹੜੇ ਬੰਦੇ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ, ਉਹਨਾਂ ਦੇ ਜੋ ਪ੍ਰੋਪਰ ਪ੍ਰੋਸੀਜਰ ਫੋਲੋ ਕਰਕੇ ਉਹਨਾਂ ਦਾ ਘਰ ਜਿਹੜਾ ਅੱਜ ਢਾਇਆ ਜਾ ਰਿਹਾ।
ਨੀਤੂ ਰਾਮ ਕੌਣ ਨੇ ਸਰ, ਜਿਹੜੇ ਇਹਨਾਂ ਦਾ ਜਿਹੜਾ ਡਿਮੋਲਿਸ਼ ਕੀਤਾ ਗਿਆ ਸਰ?
ਇਹ ਨੀਤੂ ਪਤਨੀ ਬਲਵੀਰ ਸਿੰਘ ਇਸ ਘਰ ਦੇ ਵਿੱਚ ਰਹਿੰਦੀ ਸੀਗੀ ਤੇ ਇਹਦੇ ਉੱਪਰ ਪਹਿਲਾਂ ਇੱਕ ਮੁਕੱਦਮਾ ਐਨਡੀਪੀਐਸ ਦਾ ਦਰਜ ਹੈ ਨੀਤੂ ਦੇ ਉੱਪਰ। ਤੇ ਇਸ ਦਾ ਬੇਸਿਕਲੀ ਲੜਕਾ ਜਿਹੜਾ ਹੈਗਾ ਰਾਹੁਲ ਏਲੀਅਸ ਜਗਸੀਰ ਸਿੰਘ, ਉਸ ਦੇ ਉੱਪਰ ਚਾਰ ਐਨਡੀਪੀਐਸ ਦੇ ਮੁਕੱਦਮੇ ਦਰਜ ਨੇ ਹੈਰੋਇਨ ਦੇ। ਤੇ ਇਹਦੇ ਜਿਹੜੇ ਸਾਰਾ ਪਰਿਵਾਰ ਹੀ ਜਿਹੜਾ ਹੈਗਾ ਇਸ ਨਸ਼ੇ ਦੇ ਕਾਰੋਬਾਰ ਦੇ ਵਿੱਚ ਲੱਗਿਆ ਹੋਇਆ ਸੀ।
ਇਹ ਜੇਲ੍ਹ ਚਲੇ ਕੇ ਬਾਹਰ ਹੈ ਜੀ ਇਹ?
ਨੀਤੂ ਜਿਹੜੀ ਹੈਗੀ ਹੈ ਇਸ ਟਾਈਮ ਜਿਹੜੀ ਇਹਦੇ ਪਿੱਛੇ ਜਿਹੇ ਜੇਲ੍ਹ ਦੇ ਵਿੱਚ ਮੁਕੱਦਮਾ ਦਰਜ ਹੋਇਆ ਸੀਗਾ, ਇਸ ਟਾਈਮ ਉਹਦਾ ਸਟੇਟਸ ਚੈੱਕ ਕਰਨਾ ਪੈਣਾ ਕਿ ਬੇਲ ਉਹਦੀ ਪੈਂਡਿੰਗ ਹੈ ਜਾਂ ਹੋ ਗਈ ਹੈ।
ਉਹ ਸਰ।